ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰਨ ਪਹੁੰਚੇ ਆਂ ਬਾਈ ਬੋਹੜ ਕੋਲੇ ਪਿੰਡ ਕੰਮਿਆਣੇ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਤੇ ਫਰੀਦਕੋਟ ਦੇ ਨਾਲ ਲੱਗਦਾ ਹੀ ਪਿੰਡ ਆ ਦੋਸਤੋ। ਜੇ ਗੱਲ ਕਰੀਏ ਕਿਲੋਮੀਟਰ, ਅੱਧਾ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈਗਾ। ਬਾਈ ਕੋਲੇ ਟੌਪ ਦੇ ਨਗ ਹੀ ਹੁੰਦੇ ਦੋਸਤੋ। ਜੇ ਗੱਲ ਕਰੀਏ ਤੋਕੜ ਗੱਭਣਾਂ ਦੇ ਵਿੱਚ, ਅੱਸਰ ਗੱਭਣਾਂ ਦੇ ਵਿੱਚ ਬਾਹਲੇ ਨਗ ਬਾਈ ਇਹ ਇਹਨਾਂ, ਜੇ ਗੱਲ ਕਰੀਏ ਨਾ ਅੱਸਰ ਗੱਭਣ ਹੋ ਗਈ, ਤੋਕੜ ਗੱਭਣ ਹੋ ਗਈ, ਇਹਨਾਂ ਤੇ ਕੰਮ ਕਰਦਾ ਬਾਈ, ਇਹਨਾਂ ਵਹਿੜਾਂ ਤੇ। ਤੇ ਵੈਸੇ ਦੋਸਤੋ ਬਾਈ ਕੋਲੇ ਅੱਜ ਇੱਕ 15 ਦਿਨਾਂ ਦੀ ਕੱਚੀ HF ਵਹਿੜ ਵੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ।
ਠੀਕ ਆ। ਦੁਬਾਰੇ ਫੇਰ ਕੰਮ ਸ਼ੁਰੂ ਕਰਤਾ ਕਿ ਕਰਦੇ ਹੀ ਸੀਗੇ ਬਾਈ ਆਪਾਂ ਕੰਮ?
ਕੰਮ ਤਾਂ ਰੂਟੀਨ 'ਚ ਹੀ ਚੱਲਦਾ ਵਾ, ਮੌਕਾ ਨਹੀਂ ਮਿਲਦਾ ਵੀਡੀਓ ਬਣਾਉਣ ਦਾ।
ਅੱਛਾ, ਡਿਊਟੀ ਦੇ ਨਾਲ ਨਾਲ ਵੀ ਜਾਣੀ ਕਿ ਮੌਕਾ ਨਹੀਂ ਮਿਲਿਆ ਕਿਤੇ ਵੀਡੀਓ ਪਾਉਣ ਦਾ।
ਹਾਂ, ਸਮਾਂ ਹੀ ਬੜਾ ਘੱਟ ਆ ਹੁਣ, ਜ਼ਿੰਦਗੀ ਥੋੜੀ ਜ਼ਿਆਦਾ ਬਿਜ਼ੀ ਹੋਈ ਪਈ ਹੈ।
ਠੀਕ ਆ। ਤੇ ਅੱਜ ਬਈ ਕਿੰਨੇ ਨਗ ਆ ਆਪਣੇ ਕੋਲੇ?
ਅੱਜ ਤਿੰਨ ਨਗ ਆ ਜੀ।
ਠੀਕ ਆ, ਤਿੰਨ ਨਗ ਆ।
ਹਾਂਜੀ।
ਤੇ ਕਿਹੜੀ ਤੋਂ ਸ਼ੁਰੂਆਤ ਕਰੀਏ ਬਈ, ਕਿਹੜਾ ਨਗ ਪਹਿਲਾਂ ਵਿਖਾਈਏ?
ਜਿਹੜਾ ਤੁਹਾਨੂੰ ਚੰਗਾ ਲੱਗਦਾ ਉਸੇ ਤੋਂ ਹੀ ਕਰ ਲਓ।
ਐਸੇ ਤੋਂ ਹੀ ਦੱਸ ਦਿਓ ਬਈ, ਆ ਜਿਹੜਾ ਸਾਹਮਣੇ ਵਹਿੜ ਖੜੀ ਆ, ਕਿੰਨਵਾਂ ਸੂਆ ਸੂਈ ਆ ਜਾਂ ਗੱਭਣ ਆ ਕਿ ਕੀ ਡਿਟੇਲ ਆ ਜੀ?
ਇਹ ਤੋਕੜ ਗੱਭਣ ਵੱਛੀ ਹੈ ਜੀ।
ਤੋਕੜ ਗੱਭਣ, ਠੀਕ ਆ। ਪਹਿਲਾ ਜਾਣੀ ਕਿ ਸੂਆ ਸੂਈ ਹੋਈ ਆ, ਦੂਜੇ ਲਈ ਗੱਭਣ।
ਚਾਰ ਦੰਦ ਆ ਮੂੰਹੋਂ।
ਮੂੰਹੋਂ ਚਾਰ ਦੰਦ ਆ।
ਹਾਂ।
ਠੀਕ ਆ।
6 ਮਹੀਨਿਆਂ ਦੀ ਕੰਪਲੀਟ ਚੈੱਕ ਪਾਸ, ਅੱਜ ਸੱਤਵਾਂ ਮਹੀਨਾ ਚੱਲ ਪਿਆ 1 ਤਰੀਕ।
ਅੱਜ ਸੱਤਵਾਂ ਮਹੀਨਾ ਚੱਲ ਪਿਆ 1 ਤਰੀਕ ਤੋਂ।
ਹਾਂਜੀ।
ਠੀਕ ਆ, ਤੇ ਚੈੱਕ ਕਰਵਾ ਕੇ ਦੇਵਾਂਗੇ?
ਬਿਲਕੁਲ ਜੀ।
ਠੀਕ ਆ।
6 ਕਿਲੋ ਦੁੱਧ ਆ ਸਹੀ।
6 ਕਿਲੋ ਦੁੱਧ ਚਵਾ ਦਿਆਂਗੇ ਜਾਣੀ ਕਿ।
ਬਿਲਕੁਲ ਜੀ।
ਠੀਕ ਆ, ਤੇ ਸੱਤਵਾਂ ਮਹੀਨਾ ਇਹਨੂੰ ਚੱਲ ਪਿਆ, ਜਾਣੀ ਕਿ ਛੇਆਂ ਦੀ ਤਾਂ ਪੂਰੀ ਹੋ ਗਈ। ਲਓ ਵੀ, ਹਵਾਨੇ ਪੱਖ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ। ਹਵਾਨੇ ਦੀ ਜੇ ਗੱਲ ਕਰੀਏ ਨਾ, ਹਵਾਨਾ ਸੋਹਣਾ, ਫਿੱਟ ਹਵਾਨਾ।
ਬਾਹਰ ਕੱਢ ਕੇ।
ਹਾਂ ਬਾਈ, ਤੋਰ ਲਈ ਇੱਕ ਵਾਰੀ, ਕੋਈ ਨਹੀਂ, ਤੋਰ ਕੇ ਤੁਹਾਨੂੰ ਪਹਿਲਾਂ ਵਿਖਾ ਦਿੰਦੇ ਆ, ਫਿਰ ਨਾ ਹਵਾਨੇ ਦੀ ਜੱਜਮੈਂਟ ਕਰਾਵਾਂਗੇ। ਸੋਹਣੀ ਵਹਿੜ ਆ ਕਰਮ ਵਾਲੀ ਨਾ। ਲਓ ਵੀ, ਥਣਾਂ ਦਾ ਸਾਈਜ਼ ਗਿਆ ਨਾ, ਤੁਹਾਨੂੰ ਨੇੜੇ ਹੋ ਕੇ ਵਿਖਾਉਣੇ ਆ।
ਸੀਲ ਠੰਡੀ ਬਹੁਤ ਆ।
ਲਓ ਵੀ, ਬਾਈਆਂ ਦਾ ਸੀਲ ਠੰਡੀ ਦੀ ਗੱਲ ਕਰੀਏ ਨਾ, ਸੀਲ ਠੰਡੀ ਬਹੁਤ ਆ। ਦੇਖ ਸਕਦੇ ਆ ਬਾਈ ਹੱਥ ਮਾਰ ਰਿਹਾ ਤੇ ਥਣਾਂ ਦਾ ਸਾਈਜ਼ ਵੀ ਸੋਹਣਾ। 4.5 ਦੇ ਲਗਭਗ ਟਾਈਮ ਹੈਗਾ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ।
ਝੋਲੀ ਵਾਲੀ ਵੱਛੀ ਹੈ, 22-23 ਕਿਲੋ ਦੁੱਧ ਦਿੱਤਾ ਪਹਿਲੇ ਸੂਏ।
ਠੀਕ ਆ, ਪਹਿਲੇ ਸੂਏ 22-23 ਲੀਟਰ ਦੁੱਧ ਦਿੱਤਾ। ਲਓ ਬਈ, ਹਵਾਨੇ ਦੀ ਜੱਜਮੈਂਟ ਤੁਸੀਂ ਲਾ ਲੈਣੀ ਆ, ਬਾਕੀ ਦੋਸਤੋ ਤੁਸੀਂ ਆਪਦੀ ਸਮਝ ਨਾਲ ਲੈ ਲਿਓ ਜੀ, ਜਿਹੜੇ ਵੀਰ ਦੇ ਪਸੰਦ ਹੋਵੇ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਸੇਮ ਹੀ ਆ ਤੇ ਕੱਦ ਕਾਠ ਸੋਹਣਾ। ਤੋਰ ਕੇ ਤੁਹਾਨੂੰ ਵਿਖਾਉਣੇ ਆ ਫੇਰ ਦੁਬਾਰੇ। ਲਓ ਜੀ, ਦੇਖ ਸਕਦੇ ਆ ਸੋਹਣਾ ਕੱਦ ਕਾਠ, ਫੇਸ ਬਹੁਤ ਚੰਗਾ। ਲੈ ਵੀ ਇੱਕ ਵਾਰੀ ਬੋਹੜ ਇੱਕ ਗੇੜਾ ਹੋਰ ਕਢਵਾ ਦੀਂ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਬਾਈ ਦਾ ਪਿੰਡ ਹੈਗਾ ਕੰਮਿਆਣਾ, ਜ਼ਿਲ੍ਹਾ ਫਰੀਦਕੋਟ। ਥੋੜੀ ਤੁਰਨ ਚ ਨਾ ਕਾਹਲ ਕਰਦੀ ਆ।
ਬਾਈਆਂ ਦਾ ਖੁੱਲੀ ਆਈ ਆ, ਫਾਰਮ ਦੇ ਵਿੱਚੋਂ ਆਈ ਹੈ ਬਾਈਆਂ ਦਾ। ਤੇ ਬਾਈ ਕੋਲੇ ਚੰਗੇ ਤੋਂ ਚੰਗੇ ਨਗ ਹੀ ਹੁੰਦੇ ਆ ਤੋਕੜ ਗੱਭਣਾਂ ਦੇ ਵਿੱਚ। ਇਸ ਘਰ ਦੇ ਵਿੱਚੋਂ ਜੇ ਗੱਲ ਕਰੀਏ ਨਾ, ਬਾਈ ਕੋਲੋਂ ਬਹੁਤ ਜ਼ਿਆਦਾ ਵੀਡੀਓ ਤੋਕੜ ਗੱਭਣਾਂ ਵਹਿੜਾਂ ਦੀ ਕਵਰ ਕੀਤੀ ਆ।
ਪਲੀ ਪੁਲੀ ਬਹੁਤ ਆ ਵੱਛੀ।
ਸਹੀ ਗੱਲ ਆ। ਤੇ ਬਾਈ ਬੋਹੜ, ਇਹਦਾ ਰੇਟ ਕੀ ਕਰ ਦਿਆਂਗੇ ਫਿਰ?
ਰੇਟ ਇਹਦਾ 61,000 ਰੁਪਏ ਜੀ।
61,000?
ਹਾਂਜੀ।
ਮਾਣ ਤਾਨ ਕਰਾਂਗੇ?
1000 ਰੁਪਏ ਛੋੜ ਆ।
ਠੀਕ। 61,000।
ਬਾਹਰ ਜਾਊਗੀ ਵੱਛੀ।
ਠੀਕ ਆ। ਲਓ ਵੀ, 61,000 ਰੇਟ ਆ, 1000 ਰੁਪਈਆ ਬਾਈਆਂ ਦਾ ਛੋੜ ਹੋ ਜੂਗੀ ਮੌਕੇ ਤੇ। ਥੋੜਾ ਬਹੁਤਾ ਮਾਣ ਤਾਨ ਹੋਰ ਵੀ ਹੋ ਜੂਗਾ, ਕੋਈ ਰੇਟ ਫਿਕਸ ਨਹੀਂ ਹੁੰਦੇ। ਕੱਦ ਕਾਠ ਚੈੱਕ ਕਰੋ, ਬਹੁਤ ਵੱਡੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਨਹੀਂ। ਤੇ ਦੂਜੇ ਸੂਏ ਲਈ 6 ਮਹੀਨੇ ਦੀ।
40-40 ਹਜ਼ਾਰ ਨੂੰ ਆਪਾਂ ਇਹੋ ਜਿਹੀਆਂ ਵੱਛੀਆਂ ਫੰਡਰਾਂ ਵੇਚੀਆਂ।
ਸਹੀ ਗੱਲ ਆ, ਸਹੀ ਗੱਲ ਆ।
ਤੇ ਫਿਰ ਵੀ ਗੱਭਣ ਵੀ ਆ, ਦੁੱਧ ਵੀ ਦਿੰਦੀ।
ਸਹੀ ਗੱਲ ਆ, ਦੁੱਧ ਵੀ ਦਿੰਦੀ, ਖਰਚਾ ਵੀ ਕੱਢਦੀ ਹੈ ਜਾਣੀ ਕਿ। ਤੇ ਇਸ ਤੋਂ ਅੱਗੇ ਵੀ ਅੱਸਰ ਗੱਭਣ ਦੀ।
ਸੈਕ ਦਾ ਤੇ ਸੀਮਨ ਲੱਗਿਆ, ਸਟਰਾ ਆਪਾਂ ਨੂੰ ਦਿੱਤਾ ਹੋਇਆ ਬੰਦੇ ਨੇ ਨਾਲ।
ਸਟਰਾ ਦਿੱਤਾ, ਸੈਕ ਦਾ ਸੀਮਨ ਲੱਗਿਆ। ਠੀਕ ਆ, ਨਾਰਮਲ ਹੀ ਲੱਗਿਆ ਕਿ ਸੈਕਸਡ?
ਸੈਕਸਡ ਲੱਗਿਆ।
ਸੈਕਸਡ ਲੱਗਿਆ। ਠੀਕ ਆ। ਇਸ ਤੋਂ ਅੱਗੇ ਬਈ ਜੇ ਅਗਲੀ ਵਹਿੜ ਦੀ ਗੱਲ ਕਰੀਏ ਆਪਾਂ, ਇਹਦੀ ਕੀ ਡਿਟੇਲ ਆ ਬਈ? ਕੱਦ ਕੁੱਦ ਇਹਦਾ ਵੀ ਸੋਹਣਾ ਵਹਿੜ ਦਾ।
ਹੈਗੀ ਹੈ ਚਾਰ ਦੰਦ।
ਮੂੰਹ ਖੀਰੀ ਆ?
ਨਹੀਂ, ਨਹੀਂ, ਚਾਰ ਦੰਦ।
ਮੂੰਹ ਚਾਰ ਦੰਦ।
ਆ ਵੀ ਚਾਰ ਦੰਦ, ਆ ਵੀ ਚਾਰ ਦੰਦ।
ਠੀਕ ਆ। ਇਹਨੇ ਪਹਿਲਾ ਸੂਆ ਸੂਣਾ?
ਇਹ ਅੱਸਰ ਗੱਭਣ ਹੈ ਜੀ।
ਅੱਸਰ ਗੱਭਣ। ਠੀਕ ਆ। ਕਿੰਨੇ ਚਿਰ ਦੀ ਹੋ ਗਈ ਬਈ ਗੱਭਣ ਇਹ?
ਇਹ 7.5 ਮਹੀਨੇ ਦੀ ਗੱਭਣ।
7.5 ਮਹੀਨਿਆਂ ਦੀ। ਠੀਕ ਆ। ਲਓ ਵੀ, ਹਵਾਨਾ ਚੈੱਕ ਕਰੋ, ਸੋਹਣਾ ਥਣਾਂ ਦਾ ਸਾਈਜ਼ ਆ ਤੇ ਗੁਲਾਬੀ ਰੰਗ ਦਾ ਹਵਾਨਾ ਤੇ ਕਰਮਾਂ ਵਾਲੀ ਨੇ ਤਿਆਰ ਕੀਤਾ, ਵੇਖ ਸਕਦੇ ਆ, ਬਹੁਤ ਸੋਹਣਾ ਥਣ। ਤੇ ਜੇ ਕਿਸੇ ਵੀਰ ਨੇ ਚੈੱਕ ਕਰਾਉਣੀ ਹੋਵੇ, ਆਪਦੀ ਕਰਵਾ ਸਕਦਾ ਬਾਈ?
ਬਿਲਕੁਲ ਜੀ, ਬਿਲਕੁਲ।
ਠੀਕ ਆ। ਕਿੰਨੇ ਚਿਰ ਦੀ ਦੱਸਿਆ ਸੀ ਇਹ?
7.5।
7.5 ਮਹੀਨਿਆਂ ਦੀ। ਲਓ ਵੀ, 7.5 ਮਹੀਨਿਆਂ ਦੀ ਚੈੱਕ ਪਾਸ, ਜਿਹੜੇ ਵੀਰ ਨੇ ਕਰਾਉਣੀ ਆ ਤਾਂ ਆਪਦਾ ਡਾਕਟਰ ਲਿਆ। ਵੇਖ ਸਕਦੇ ਆ, ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। 7.5 ਮਹੀਨਿਆਂ ਦੀ ਤੁਸੀਂ ਆਪਦੀ ਇੱਥੇ ਚੈੱਕ ਕਰਵਾ ਸਕਦੇ ਆ। ਅੱਸਰ ਗੱਭਣ ਵਹਿੜ ਆ, ਕੱਦ ਕਾਠ ਸੋਹਣਾ ਦੋਸਤੋ, ਪਹਿਲੇ ਸੂਏ ਲਈ ਸੂਣਾ ਕਰਮ ਵਾਲੀ ਨੇ। ਤੇ ਹਵਾਨਾ ਦੋਸਤੋ ਕਰਮ ਵਾਲੀ ਨੇ ਜੇ ਗੱਲ ਕਰੀਏ ਨਾ, ਬਹੁਤ ਸੋਹਣਾ ਤਿਆਰ ਕਰ ਜਾਣਾ ਦੋਸਤੋ। ਜਿਹੜਾ ਵੀਰ ਚੰਗੀ ਸਾਂਭਣ ਵਾਸਤੇ ਵਹਿੜ ਰੱਖਣ ਦਾ ਸ਼ੌਕੀਨ ਆ ਨਾ, ਤੇ ਇੱਥੇ ਆਉਂਗੇ ਤਾਂ ਵਹਿੜ ਤੁਹਾਡੇ ਵੀ ਜ਼ਰੂਰ ਪਸੰਦ ਆਊ। ਤੇ ਬਾਕੀ ਦੋਸਤੋ ਜੇ ਰੇਟ ਕੰਨੀਓਂ ਗੱਲ ਕਰੀਏ ਨਾ, ਬਾਕੀ ਰੇਟ ਜਾਇਜ਼ ਹੁੰਦੇ ਆ, ਅੱਗੇ 4 ਰੁਪਏ ਤੁਹਾਨੂੰ ਦੇ ਜਾਣੇ ਆ ਵਹਿੜ ਨੇ।
ਇਹਦਾ 55,000 ਰੁਪਏ ਰੇਟ ਆ, 50 ਦੀ ਹਾਂ ਤੇ ਨਾ ਜੀ।
ਠੀਕ ਆ, 55,000 ਰੁਪਏ ਰੇਟ ਤੇ 50 ਦੀ ਹਾਂ ਨਾ। ਠੀਕ ਆ। ਲਓ ਵੀ, ਫੇਸ ਤੁਹਾਨੂੰ ਦੁਬਾਰੇ ਚੈੱਕ ਕਰਾਉਣੇ ਆ। ਫੇਸ ਵੇਖੋ, ਐਰ ਸ਼ੈਰ ਅੰਗ 'ਚ ਪੈਂਦੀ ਆ, HF ਨਾਲ ਕ੍ਰਾਸ ਜਿਹਾ ਹੈਗਾ ਤੇ ਥਣ ਬਹੁਤ ਸੋਹਣਾ ਕੱਢਿਆ ਕਰਮਾਂ ਵਾਲੀ ਨੇ। ਪਹਿਲੇ ਸੂਏ ਸੂਣਾ, 7.5 ਮਹੀਨਿਆਂ ਦੀ, ਤੁਸੀਂ ਆਪਦਾ ਡਾਕਟਰ ਲਿਆ ਕੇ ਚੈੱਕ ਕਰਵਾ ਸਕਦੇ ਆ। ਇੱਕ ਹੋਰ ਬਾਈ ਕੋਲੇ ਐਰ ਸ਼ੈਰ ਅੰਗ ਦੇ ਵਿੱਚ ਖੜੀ ਹੈ, ਪਰ ਇਹ ਸੇਲ ਨਹੀਂ ਕਰਦਾ ਬਾਈ। ਤੇ ਬਾਈ ਇਸ ਤੋਂ ਅੱਗੇ ਜਿਹੜੀ 3 ਨੰਬਰ ਵਹਿੜ ਆ, ਇਹਦੀ ਗੱਲ ਕਰੀਏ ਤਾਂ ਇਹਨੂੰ ਬਾਹਰ ਹੀ ਲਿਆ ਬਾਈ ਬੋਹੜ।
ਦੂਜਾ ਸੂਆ ਸੂੰਦੀ ਹੈ।
ਠੀਕ ਆ, ਦੂਜਾ ਸੂਆ ਸੂੰਦੀ ਹੈ। ਬਾਹਰ ਲਿਆ, ਇੱਥੇ ਨਾ ਥੋੜੀ ਜਗ੍ਹਾ ਦੀ ਪ੍ਰੋਬਲਮ ਆ, ਦਿਖਾਉਣ 'ਚ ਦਿੱਕਤ ਲੱਗੂਗੀ। ਪਹਿਲਾਂ ਤੁਹਾਨੂੰ ਤੋਰ ਕੇ ਹੀ ਵਿਖਾ ਦਿੰਦੇ ਆ, ਫੇਰ ਹਵਾਨੇ ਦੀ ਜੱਜਮੈਂਟ ਕਰਾਵਾਂਗੇ। ਬਾਈ ਆਂਹਦਾ ਦੂਜਾ ਸੂਆ ਸੂਣਾ ਇਹਨੇ। ਹਵਾਨਾ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕਰਨਾ। ਦੇਖ ਸਕਦੇ ਆ ਕੱਦ ਕਾਠ ਦੇ ਅੰਨੋਂ ਜੇ ਗੱਲ ਕਰੀਏ ਨਾ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਚੈੱਕ ਕਰੋ।
ਉੱਥੇ ਬੰਨ੍ਹ ਦਈਏ ਬਾਹਰ।
ਹਾਂ, ਬੰਨ੍ਹ ਲਾ ਬਾਈ, ਕੋਈ ਨਹੀਂ, ਇੱਕ ਵਾਰੀ ਵਿਖਾ ਦਈਏ।
ਆ ਜਾ।
ਬਹੁਤ ਪਿਆਰੀ ਵਹਿੜ ਆ ਦੋਸਤੋ, ਦੂਜੇ ਸੂਏ ਲਈ, ਕੱਦ ਕਾਠ ਸੋਹਣਾ, ਪੂਰੇ ਵੱਡੇ ਢਾਂਚੇ ਦੇ ਵਿੱਚ ਆ। ਦੇਖੋ, ਹਵਾਨੇ ਦੀ ਗੱਲ ਕਰੀਏ ਨਾ, ਹਵਾਨੇ ਤੇ ਨਾੜਾਂ ਚੈੱਕ ਕਰੋ। ਤੇ ਬਾਈ ਬੋਹੜ, ਇਹਨੇ ਦਿਨ ਕਿੰਨੇ ਲੈ ਜਾਣੇ ਹੁਣ ਸੂਣ ਚ?
ਇਹਦੇ ਬਾਈ ਜੀ ਅੱਜ 1 ਤਰੀਕ ਹੋ ਗਈ, 13 ਤਰੀਕ ਨੂੰ ਦਿਨ ਪੂਰੇ।
13 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਠੀਕ ਆ।
21 ਕਿਲੋ ਦੁੱਧ ਦਿੱਤਾ ਪਹਿਲੇ ਸੂਏ, ਦੂਜੇ ਸੂਏ ਸੂਣੀ।
ਠੀਕ ਆ, ਪਹਿਲੇ ਸੂਏ 21 ਕਿਲੋ ਦੁੱਧ ਦਿੱਤਾ।
ਹਾਂਜੀ।
ਐਤਕੀਂ ਅਨੁਮਾਨ ਆ ਫਿਰ 25 ਤੋਂ ਬਾਹਰ ਦਊਗੀ?
ਦੇਊਗੀ ਬਾਈ।
ਠੀਕ ਆ।
ਬਾਕੀ ਬਰੀਡ ਬਰੂਡ ਚੰਗੀ ਹੈ, ਨਾੜਾਂ ਨੂੜਾਂ।
ਸਹੀ ਗੱਲ ਆ।
ਦੇਖ ਸਕਦੇ ਆ।
ਮਿਲਕ ਵੇਨ ਅੰਨੀ ਨਿਗਾਹ ਮਾਰੋਗੇ ਨਾ, ਬਹੁਤ ਸਟਰੋਂਗ ਮਿਲਕ ਵੇਨ ਆ। ਤੇ ਬਾਕੀ ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ ਠਾਈਆਂ, ਦੇਖ ਸਕਦੇ ਆ।
ਡਰਦੀ ਆ ਮੋਬਾਈਲ ਤੇ। ਇਹਦਾ ਬਣਾਉਣਾ ਬਸ ਸ਼ੁਰੂ ਕਰਤਾ ਲਾਲੀ।
ਸਹੀ ਗੱਲ ਆ। ਲਓ ਵੀ ਨਾੜਾਂ ਚੈੱਕ ਕਰੋ, ਜਮਾਂ ਥਣਾਂ ਦੇ ਨਾਲ ਬਹੁਤ ਸੋਹਣੀਆਂ ਨਾੜਾਂ ਠਾਈਆਂ ਹੋਈਆਂ ਤੇ ਸੋਹਣਾ ਥਣਾਂ ਦਾ ਸਾਈਜ਼ ਆ। ਬਾਕੀ ਫੇਸ ਚੈੱਕ ਕਰੋ, ਸੋਹਣੇ ਦੋਸਤੋ ਰੰਗਬਾਜ਼ ਵਹਿੜ ਆ, ਕੱਦ ਕਾਠ ਸੋਹਣਾ। ਤੇ ਜਿਹੜੇ ਵੀਰ ਨੇ ਦੋਸਤੋ ਦੁੱਧ ਪਾਉਣ ਨੂੰ ਵਹਿੜ ਲੈਣੀ ਹੈ ਨਾ, ਬਾਈ ਇਹਦਾ 25 ਲੀਟਰ ਤੋਂ ਬਾਹਰ ਇਹਨੇ ਦੁੱਧ ਪਾਉਣਾ ਤੇ ਦੂਜਾ ਸੂਆ ਕਰਮ ਵਾਲੀ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਬੋਹੜ, ਇਹ ਕੀ ਰੇਟ ਕਰ ਦਿਆਂਗੇ?
ਰੇਟ ਬਾਈ ਇਹਦਾ ਅੱਜ ਦਾ ਰੇਟ 70,000 ਰੁਪਇਆ।
70,000।
65 ਦੀ ਦੇ ਦਿਆਂਗੇ।
65 ਦੀ ਦੇ ਦਿਆਂਗੇ।
ਹਾਂ, ਤਿਆਰ ਹੋਈ ਤਾਂ ਤੈਨੂੰ ਵੀ ਪਤਾ ਵਹਿੜ ਕਿੱਥੇ ਜਾ ਵੜਨੀ।
ਲਓ ਵੀ 70,000 ਰੁਪਇਆ ਬਾਈਆਂ ਦਾ, ਜਿਹੜੇ ਵੀਰ ਨੇ ਰੇਟ ਕਰਾਉਣਾ 70,000 ਤੇ 65,000 ਦੀ ਹੋ ਜੂ, ਮੌਕੇ ਤੇ ਮਾਣ ਤਾਨ ਸਾਰਿਆਂ ਨਗਾਂ 'ਚ ਹੋ ਜੂ। ਜਿਹੜੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਆਪਦੀ ਕਰ ਲੈਣੀ ਇੱਥੇ ਆ ਕੇ। ਦੇਖ ਸਕਦੇ ਆ ਹਵਾਨਾ ਦੋਸਤੋ ਵਾਕਿਆ ਹੀ ਸੋਹਣਾ। ਬਾਕੀ ਤਿਆਰੀ ਕਰਨੀ ਸ਼ੁਰੂ ਕੀਤੀ ਹੈ, ਜੇ ਗੱਲ ਕਰੀਏ ਹਜੇ 12 ਤੋਂ 13 ਦਿਨ ਪਏ ਆ ਸੂਣ ਦੇ ਵਿੱਚ। ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਤਸੱਲੀ ਤੁਸੀਂ ਕਰ ਲੈਣੀ ਆ। ਨੰਬਰ ਬਾਈ ਦਾ ਚੱਲ ਰਿਹਾ ਸਕਰੀਨ ਤੇ, ਪਿੰਡ ਕੰਮਿਆਣਾ, ਜ਼ਿਲ੍ਹਾ ਫਰੀਦਕੋਟ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਚੱਲ ਰਿਹਾ ਸਕਰੀਨ ਦੇ ਹੇਠਲੇ ਪਾਸੇ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।